ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ 20 ਸਤੰਬਰ ਨੂੰ ਪੰਜਾਬ ਦੇ ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਇਆ ਕਿ ਅੱਜ 20 ਸਤੰਬਰ ਨੂੰ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਹੈ। ਵੀਰੋ, ਜਿਵੇਂ ਕਿ ਤੁਹਾਨੂੰ ਦੱਸਿਆ ਗਿਆ ਸੀ ਕਿ 19, 18, 19, 20 ਦੇ ਵਿੱਚ ਵੀਰੋ ਪੰਜਾਬ ਦਾ ਮੌਸਮ ਚੱਕਰਵਾਤੀ ਸਿਸਟਮ ਦੇ ਪ੍ਰਭਾਵ ਕਾਰਨ ਥੋੜ੍ਹਾ ਮੋਟਾ ਖਰਾਬ ਹੋਵੇਗਾ। ਸੋ ਵੀਰੋ, ਉਸੇ ਤਰ੍ਹਾਂ 18, 19, 20 ਦੇ ਵਿੱਚ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਵੀਰੋ ਤਕਰੀਬਨ 90% ਖੇਤਰਾਂ ਦੇ ਵਿੱਚ ਬੱਦਲਵਾਈ ਸੰਘਣੀ ਛਾਈ ਰਹੀ ਹੈ। ਪਰ ਵੀਰੋ, ਕੁਝ ਕੁ ਖੇਤਰਾਂ ਦੇ ਵਿੱਚ, 20-25% ਖੇਤਰਾਂ ਦੇ ਵਿੱਚ ਆਪਾਂ ਨੂੰ ਬਰਸਾਤ ਵੀ ਦੇਖਣ ਨੂੰ ਮਿਲੀ ਹੈ, ਕਿਤੇ ਕਿਣਮਿਣ ਹਲਕੀ, ਕਿਤੇ ਥੋੜ੍ਹਾ ਮੋਟਾ ਮੀਂਹ ਦੇ ਛਰਾਟੇ। ਵੀਰੋ, ਇੱਦਾਂ ਦੀਆਂ ਗਤੀਵਿਧੀਆਂ ਆਪਾਂ ਨੂੰ ਕੱਲ੍ਹ ਦਿਨ ਦੇ ਸਮੇਂ ਦੇਖਣ ਨੂੰ ਮਿਲੀਆਂ ਨੇ। ਸੋ ਵੀਰੋ, ਜੋ ਸਿਸਟਮ ਦਾ ਅਸਰ ਸੀ ਵੀਰੋ, ਤਕਰੀਬਨ ਰਾਤ ਦੇ ਸਮੇਂ ਬਿਲਕੁਲ ਖਤਮ ਹੋ ਚੁੱਕਿਆ, ਸਿਸਟਮ ਅੱਗੇ ਲੰਘ ਚੁੱਕਿਆ। ਅੱਜ ਵੀਰੋ ਪੰਜਾਬ ਦਾ ਮੌਸਮ ਬਿਲਕੁਲ ਸਾਫ਼ ਹੈ। ਆਉਂਦੇ ਸਮੇਂ ਦੇ ਵਿੱਚ ਵੀਰੋ ਆਪਾਂ ਨੂੰ ਧੁੱਪ ਹੀ ਦੇਖਣ ਨੂੰ ਮਿਲੇਗੀ। ਕਈ ਤਕਰੀਬਨ ਵੀਰੋ 25 ਤਰੀਕ ਤੱਕ ਦੀ ਆਪਾਂ ਗੱਲ ਕਰੀਏ, 21, 22, 23, 24, 25 ਨਵੰਬਰ ਤੱਕ, ਸਤੰਬਰ ਤੱਕ ਵੀਰੋ ਪੰਜਾਬ ਦਾ ਮੌਸਮ ਹੈ ਜੋ ਉਹ ਖੁਸ਼ਕ ਹੀ ਰਹੇਗਾ, ਧੁੱਪ ਵਾਲਾ ਰਹੇਗਾ। ਹਵਾਵਾਂ ਵੀਰੋ ਤਕਰੀਬਨ ਅੱਜ ਆਪਾਂ ਨੂੰ ਪੱਛਮੀ ਹਵਾ ਕੁਛ ਸਮੇਂ ਲਈ ਦੇਖਣ ਨੂੰ ਮਿਲੇਗੀ ਅਤੇ ਵੀਰੋ ਆਉਂਦੇ ਦਿਨਾਂ ਦੇ ਵਿੱਚ ਪੱਛਮੀ ਹਵਾਵਾਂ ਨਿਰੰਤਰ ਚੱਲਦੀਆਂ ਰਹਿਣਗੀਆਂ। ਤਕਰੀਬਨ ਵੀਰੋ ਪੰਜਾਬ ਦਾ ਮੌਸਮ ਸਾਫ਼ ਹੀ ਰਹੇਗਾ। ਪੂਰਬੀ ਹਵਾਵਾਂ ਦਾ ਵੀਰੋ ਆਪਾਂ ਨੂੰ ਥੋੜ੍ਹਾ ਮੋਟਾ ਪ੍ਰਭਾਵ ਫਿਰ 24, 25 ਤਰੀਕ ਦੇ ਵਿੱਚ ਜਾ ਕੇ ਦੇਖਣ ਨੂੰ ਮਿਲ ਸਕਦਾ ਹੈ, ਕਿਉਂਕਿ ਜੋ ਇੱਕ ਹੋਰ ਚੱਕਰਵਾਤੀ ਸਿਸਟਮ ਵੀਰੋ ਜੋ ਬੰਗਾਲ ਦੀ ਖਾੜੀ ਤੋਂ ਉੱਠ ਰਿਹਾ ਹੈ ਵੀਰੋ, ਉਹ ਅੱਗੇ 24, 25, 26 ਤੱਕ ਮੌਸਮ ਨੂੰ ਪ੍ਰਭਾਵਿਤ ਕਰ ਸਕਦਾ ਹੈ। ਕਿੰਨਾ ਖੇਤਰਾਂ ਦੇ ਵੀਰੋ ਜ਼ਿਆਦਾ ਮੀਂਹ ਹੋਣਗੇ, ਕਿੰਨਾ ਖੇਤਰਾਂ ਦੇ ਵਿੱਚ ਵੀਰੋ ਘੱਟ ਮੀਂਹ ਹੋਣਗੇ, ਵੀਰੋ ਉਹ ਜਾਣਕਾਰੀ ਆਪਾਂ ਆਉਂਦੇ ਸਮੇਂ ਦੇ ਵਿੱਚ ਦੇ ਸਕਦੇ ਹਾਂ, ਕਿਉਂਕਿ ਜੋ ਇਹਨਾਂ ਦੇ ਰੂਟ ਨੇ ਵੀਰੋ ਲਗਾਤਾਰ ਬਦਲਦੇ ਰਹਿੰਦੇ ਨੇ। ਹੋ ਸਕਦਾ ਪੰਜਾਬ ਦੇ ਉੱਪਰ ਇਹਦਾ ਪ੍ਰਭਾਵ ਨਾ ਮਾਤਰ ਪਵੇ, ਹੋ ਸਕਦਾ ਵੀਰੋ ਥੋੜ੍ਹਾ ਮੋਟਾ ਪ੍ਰਭਾਵ ਆਪਾਂ ਨੂੰ ਦੇਖਣ ਨੂੰ ਮਿਲੇ। ਸੋ ਵੀਰੋ ਆਪਾਂ ਆਉਂਦੀ ਵੀਡੀਓ ਦੇ ਵਿੱਚ ਜਾਣਕਾਰੀ ਦੇਵਾਂਗੇ। ਕੁੱਲ ਮਿਲਾ ਕੇ ਵੀਰੋ ਆਉਂਦੇ ਦਿਨਾਂ ਦੇ ਵਿੱਚ ਮੌਸਮ ਸਾਫ਼ ਹੈ, ਟੈਂਪਰੇਚਰ ਤਕਰੀਬਨ 34 ਤੋਂ 35, 36 ਡਿਗਰੀ ਦੇ ਆਸ-ਪਾਸ ਰਹਿਣਗੇ। ਫਿਰ ਰਾਤ ਦੇ ਟੈਂਪਰੇਚਰ 22, 23 ਡਿਗਰੀ ਦੇ ਆਸ-ਪਾਸ ਰਹਿਣਗੇ ਅਤੇ ਰਾਤ ਨੂੰ ਠੰਡਕ ਦਾ ਮਾਹੌਲ ਬਣਿਆ ਰਹੇਗਾ। ਦਿਨ ਦੇ ਸਮੇਂ ਵੀਰੋ ਹਲਕੀ ਫੁਲਕੀ ਬੱਦਲਾਂ ਦੀ ਆਵਾਜਾਈ ਕਿਸੇ ਕਿਸੇ ਖੇਤਰਾਂ ਦੇ ਵਿੱਚ ਆ ਸਕਦੀ ਹੈ, ਪਰ ਮੀਂਹ ਦੇ ਜੋ ਵੀਰੋ ਅਸਾਰ ਨੇ ਉਹ ਨਾ ਮਾਤਰ ਹੀ ਹੋਣਗੇ। ਇੱਕਾ ਦੁੱਕਾ ਥਾਵਾਂ 'ਤੇ ਨਿੱਕੀ ਮੋਟੀ ਵੀਰੋ ਕਿਣਮਣ ਜਾਂ ਭੂਰ ਆਪਾਂ ਕਹਿ ਦਈਏ ਦੀਆਂ ਛੋਟੀਆਂ ਮੋਟੀਆਂ ਗਤੀਵਿਧੀਆਂ ਅਚਾਨਕ ਗਰਮੀ ਦੇ ਨਾਲ ਜੋ ਬੱਦਲ ਬਣਦੇ ਨੇ ਉਹਨਾਂ ਇੱਕਾ ਦੁੱਕਾ ਖੇਤਰਾਂ ਦੇ ਵਿੱਚ ਹੋ ਸਕਦੀਆਂ ਨੇ। ਤਕਰੀਬਨ ਵੀਰੋ ਜੋ ਮੀਂਹ ਦੇ ਅਸਾਰ ਨੇ ਉਹ ਨਾ ਮਾਤਰ ਹੀ ਹੋਣਗੇ ਆਉਂਦੇ 2-4 ਦਿਨਾਂ ਦੇ ਵਿੱਚ। ਬਾਕੀ ਵੀਰੋ 20 ਕੁ ਸਤੰਬਰ ਤੋਂ ਬਾਅਦ ਜੋ WD ਨੇ ਵੀਰੋ, ਵੈਸਟਰਨ ਡਿਸਟਰਬੈਂਸ ਨੇ, ਜਿਹਨੂੰ ਆਪਾਂ ਪੱਛਮੀ ਸਿਸਟਮ ਕਹਿੰਦੇ ਹਾਂ ਵੀਰੋ, ਉਹ ਸਿਸਟਮਾਂ ਦਾ ਆਉਣਾ ਜਾਣਾ ਹੁਣ 20 ਸਤੰਬਰ ਤੋਂ ਬਾਅਦ ਲੱਗ ਜਾਵੇਗਾ। ਹੁਣ ਜੋ ਵੀ ਵੀਰੋ ਸਿਸਟਮ ਆਉਣਗੇ ਉਹ ਪੱਛਮੀ ਸਿਸਟਮਾਂ ਦੇ ਕਾਰਨ ਪੰਜਾਬ ਦੇ ਵਿੱਚ ਉਹ ਮੌਸਮ ਹੈ ਉਹ ਪ੍ਰਭਾਵਿਤ ਹੋਵੇਗਾ। ਤਕਰੀਬਨ ਜ਼ਿਆਦਾਤਰ ਪ੍ਰਭਾਵ ਵੀਰੋ ਇਹਨਾਂ ਦਾ ਪੱਛਮੀ ਖੇਤਰਾਂ ਦੇ ਵਿੱਚ ਰਹਿੰਦਾ, ਉੱਤਰੀ ਤੇ ਪੱਛਮੀ ਖੇਤਰਾਂ ਵਿੱਚ ਰਹਿੰਦਾ ਹੈ, ਜੋ ਕਿ ਮੱਧ ਪੰਜਾਬ ਤੱਕ ਹੁੰਦਾ ਵੀਰੋ। ਅੱਗੇ ਦੱਖਣੀ ਭਾਗ ਤੇ ਪੂਰਬੀ ਭਾਗ ਥੋੜ੍ਹਾ ਜਿਹਾ ਸਿਸਟਮਾਂ ਦੇ ਪ੍ਰਭਾਵ ਥੱਲੇ ਘੱਟ ਆਉਂਦੇ ਨੇ। ਬਾਕੀ ਵੀਰੋ ਜਿਵੇਂ ਵੀ ਇਹ ਸਿਸਟਮ ਬਣਨਗੇ, ਕੋਈ ਮੀਂਹ ਦੀ ਅਪਡੇਟ ਆਪਾਂ ਨੂੰ ਮਿਲਿਆ ਕਰੂਗੀ, ਸਾਰੀ ਸਹੀ ਤੋਂ ਸਹੀ ਜਾਣਕਾਰੀ ਲੈ ਕੇ ਵੀਰੋ ਆਪਾਂ ਕਿਸਾਨ ਵੀਰਾਂ ਲਈ ਫਿਰ ਹਾਜ਼ਰ ਹੋਇਆ ਕਰਾਂਗੇ। ਸੋ ਵੀਰੋ ਮੌਸਮ ਦੀ ਹਰ ਪ੍ਰਕਾਰ ਦੀ ਜਾਣਕਾਰੀ ਚੈਨਲ ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।